ਨਮਸਕਾਰ ਜੀ ਸਾਰਿਆਂ ਨੂੰ, ChatoriNikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਅਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਅੱਜ ਅਸੀਂ ਤੁਹਾਨੂੰ ਨਿੰਬੂ ਦਾ ਅਚਾਰ ਬਣਾ ਕੇ ਦਿਖਾਵਾਂਗੇ, ਆਪਾਂ ਘਰੇ ਕਿਸ ਤਰ੍ਹਾਂ ਤਿਆਰ ਕਰ ਸਕਦੇ ਹਾਂ। ਇੱਧਰ ਆਪਾਂ ਨਿੰਬੂਆਂ ਨੂੰ ਤਿੰਨ ਚਾਰ ਵਾਰੀ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀ। ਉਸ ਤੋਂ ਬਾਅਦ ਆਪਾਂ ਕੱਟ ਲਿਆ। ਕੱਟਣ ਤੋਂ ਬਾਅਦ ਆਪਾਂ ਇਹਦੇ ਬੀਜ ਸਾਰੇ ਕੱਢ ਲਏ ਸੀ। ਆਪਾਂ ਬੀਜ ਕੱਢਣੇ ਬਹੁਤ ਜ਼ਰੂਰੀ ਹੁੰਦੇ ਆ ਤਾਂ ਕਿ ਆਪਣਾ ਅਚਾਰ ਬਾਅਦ ਵਿੱਚ ਖਰਾਬ ਨਹੀਂ ਹੁੰਦਾ। ਇੱਧਰ ਆਪਾਂ ਇੱਕ ਡੱਬਾ ਲੈ ਲਿਆ, ਤੁਸੀਂ ਕੱਚ ਦਾ ਮਰਦਬਾਨ ਵੀ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਕੱਟੇ ਹੋਏ ਨਿੰਬੂ ਪਾਵਾਂਗੇ। ਹੱਥ ਆਪਣੇ ਚੰਗੀ ਤਰ੍ਹਾਂ ਸਾਫ਼ ਹੋਣੇ ਚਾਹੀਦੇ ਹਨ। ਗਿੱਲੇ ਹੱਥਾਂ ਜਾਂ ਗਿੱਲੇ ਭਾਂਡੇ ਵਿੱਚ ਆਪਾਂ ਇਹ ਨਹੀਂ ਪਾਉਣਾ ਤਾਂ ਕਿ ਆਪਣਾ ਅਚਾਰ ਖਰਾਬ ਨਾ ਹੋਵੇ। ਦੇਖੋ, ਆਪਾਂ ਸਾਰੇ ਨਿੰਬੂ ਕੱਟੇ ਹੋਏ ਇਸ ਡੱਬੇ ਵਿੱਚ ਪਾ ਦੇਵਾਂਗੇ। ਡੱਬੇ ਵਿੱਚ ਨਿੰਬੂ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਤਿੰਨ ਚਮਚ ਨਮਕ ਪਾਵਾਂਗੇ। ਨਮਕ ਪਾਉਣ ਤੋਂ ਬਾਅਦ ਆਪਾਂ ਹੁਣ ਇਹਦਾ ਢੱਕਣ ਬੰਦ ਕਰਕੇ ਨਿੰਬੂਆਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਲਵਾਂਗੇ ਨਮਕ ਨੂੰ ਨਿੰਬੂਆਂ ਵਿੱਚ, ਤਾਂ ਕਿ ਨਿੰਬੂਆਂ ਦਾ ਐਕਸਟਰਾ ਪਾਣੀ ਨਿਕਲ ਜਾਵੇ। ਤੇ ਆਪਾਂ ਇੱਕ ਦਿਨ ਵਾਸਤੇ ਧੁੱਪ ਵਿੱਚ ਇਹਨੂੰ ਰੱਖਾਂਗੇ। ਦੇਖੋ, ਆਪਣਾ ਨਮਕ ਵਧੀਆ ਮਿਕਸ ਹੋ ਗਿਆ। ਧੁੱਪ ਤੋਂ ਰੱਖਣ ਤੋਂ ਬਾਅਦ ਆਪਾਂ ਨਿੰਬੂਆਂ ਟੋਕਰੀ ਵਿੱਚ ਪਾ ਲਿਆ ਸੀ। ਜਿਹੜਾ ਬਚਿਆ ਹੋਇਆ ਪਾਣੀ ਸੀ ਆਪਾਂ ਉਹ ਕੱਢ ਦਿੱਤਾ। ਦੇਖੋ, ਆਪਣੇ ਨਿੰਬੂਆਂ ਨੂੰ ਇੱਕ ਧੁੱਪ ਲੱਗ ਗਈ। ਹੁਣ ਆਪਾਂ ਇੱਕ ਸੁੱਕਾ ਭਾਂਡਾ ਲਵਾਂਗੇ, ਉਹਦੇ ਵਿੱਚ ਆਪਾਂ ਨਿੰਬੂ ਪਾ ਦੇਵਾਂਗੇ। ਦੇਖੋ, ਆਪਣੇ ਨਿੰਬੂਆਂ ਵਿੱਚ ਵੀ ਬਿਲਕੁਲ ਵੀ ਪਾਣੀ ਨਹੀਂ, ਆਪਣੇ ਬਿਲਕੁਲ ਨਿੰਬੂ ਸੁੱਕ ਚੁੱਕੇ ਆ। ਇਹਦੇ ਵਿੱਚ ਹੁਣ ਆਪਣੇ ਬੇਸਿਕ ਮਸਾਲੇ ਪਾਵਾਂਗੇ, ਮਿਰਚਾਂ, ਹਲਦੀ ਪਾਊਡਰ ਤੇ ਨਮਕ ਤੇ ਆਪਣਾ ਸਾਬਤਾ ਕੁੱਟਿਆ ਧਨੀਆ, ਕਲੌਂਜੀ, ਸੌਂਫ ਤੇ ਆਪਣੇ ਬੇਸਿਕ ਮਸਾਲੇ ਜਿਹੜੇ ਆਪਣੇ ਅਚਾਰ ਵਿੱਚ ਪਾਉ ਪੈਂਦੇ ਆ ਉਹ ਵਾਲੇ। ਤੁਸੀਂ ਜਿਹੜੇ ਮਸਾਲੇ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਤੇ ਆਪਣੇ ਕੋਲ ਥੋੜ੍ਹੀਆਂ ਜਿਹੀਆਂ ਗਾਜਰਾਂ ਪਈਆਂ ਸੀ, ਆਪਾਂ ਇਹ ਵੀ ਨਿੰਬੂਆਂ ਵਿੱਚ ਹੀ ਪਾ ਦੇਵਾਂਗੇ।
ਤੇ ਆਪਣੇ ਕੋਲੇ ਗਰਮ ਤੇਲ ਕੀਤਾ ਹੋਇਆ ਸੀ, ਜੋ ਠੰਡਾ ਹੋ ਗਿਆ ਸੀ, ਆਪਾਂ ਉਹ ਵੀ ਨਿੰਬੂਆਂ ਤੇ ਗਾਜਰਾਂ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤਾਂ ਕਿ ਨਿੰਬੂਆਂ ਵਿੱਚ ਮਸਾਲਾ ਚੰਗੀ ਤਰ੍ਹਾਂ ਰਚ ਜਾਵੇ। ਸਾਰੇ ਮਸਾਲੇ ਆਪਣੇ ਨਿੰਬੂਆਂ ਨੂੰ ਚੰਗੀ ਤਰ੍ਹਾਂ ਰਚ ਮਿਚ ਜਾਣਗੇ। ਤੇ ਇਸ ਗੱਲ ਦਾ ਖਿਆਲ ਜ਼ਰੂਰ ਰੱਖਿਓ ਕਿਉਂ ਆਪਣੇ ਹੱਥ ਸਾਫ਼ ਅਤੇ ਸੁੱਕੇ ਹੋਣੇ ਚਾਹੀਦੇ ਆ। ਤੇ ਜਿਹੜੇ ਭਾਂਡੇ ਵਿੱਚ ਆਪਾਂ ਨਿੰਬੂ ਪਾਇਆ, ਇਹ ਵੀ ਸੁੱਕਾ ਹੋਣਾ ਚਾਹੀਦਾ। ਦੇਖੋ, ਆਪਣੇ ਨਿੰਬੂ ਮਸਾਲਾ ਲੱਗ ਕੇ ਤਿਆਰ ਹੋ ਗਏ। ਹੁਣ ਆਪਾਂ ਸਾਫ਼ ਡੱਬਾ ਲਵਾਂਗੇ, ਤੁਸੀਂ ਕੱਚ ਦਾ ਮਰਦਵਾਨ ਵੀ ਲੈ ਸਕਦੇ ਹੋ। ਤੇ ਇਹ ਨੂੰ ਡੱਬੇ ਨੂੰ ਵੀ ਚੰਗੀ ਤਰ੍ਹਾਂ ਧੁੱਪ ਲਵਾ ਕੇ ਤੇ ਨਿੰਬੂ ਇਹਦੇ ਵਿੱਚ ਪਾ ਦੇਵਾਂਗੇ ਤਾਂ ਕਿ ਆਪਣੇ ਨਿੰਬੂ ਖਰਾਬ ਨਾ ਹੋਣ। ਇਹ ਆਪਾਂ ਨਿੰਬੂ ਕਾਫੀ ਟਾਈਮ ਤੀਕ ਰੱਖ ਸਕਦੇ ਹਾਂ, ਆਪਣਾ ਨਿੰਬੂ ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਪਰ ਆਪਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਆਪਣੇ ਹੱਥ ਅਤੇ ਡੱਬੇ ਚੰਗੀ ਤਰ੍ਹਾਂ ਸੁੱਕੇ ਹੋਣੇ ਚਾਹੀਦੇ ਆ, ਪਾਣੀ ਨਹੀਂ ਹੋਣਾ ਚਾਹੀਦਾ। ਦੇਖੋ, ਤਿਆਰ ਹੋ ਗਿਆ, ਦੇਖੋ ਕਿੰਨਾ ਵਧੀਆ ਕਲਰ ਆਇਆ। ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਧੰਨਵਾਦ ਜੀ ਸਾਰਿਆਂ ਨੂੰ ਵੀਡੀਓ ਦੇਖਣ ਲਈ।